ਅੱਛਾ ਜੀ।
ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹਾ।
ਕਿਵੇਂ ਲੱਗਦਾ ਇੰਨਾ ਵੱਡਾ ਇਕੱਠ ਵੇਖ ਕੇ ਤੇ ਇੱਕ ਮੇਲੇ ਦੀ ਤਰ੍ਹਾਂ ਹਰ ਐਤਵਾਰ ਨੂੰ?
ਬਹੁਤ, ਬਹੁਤ, ਬਹੁਤ। ਬਹੁਤ ਆਨੰਦ ਆ ਰਿਹਾ ਜੀ।
ਆਨੰਦ ਗੁਰਦੁਆਰਾ ਸ਼ਹੀਦਗੰਜ, ਜਿੱਥੋਂ ਦੀਆਂ ਕਿ ਹਰ ਐਤਵਾਰ ਨੂੰ ਤੁਹਾਨੂੰ ਤਸਵੀਰਾਂ ਸਾਂਝੇ ਕਰਦੇ ਹਾਂ ਔਰ ਜਪ ਸਮਾਗਮ ਜਿੱਥੇ ਕਿ ਹੁੰਦਾ, ਵੱਡੀ ਗਿਣਤੀ ਵਿੱਚ ਸੰਗਤ ਇੱਥੇ ਨਤਮਸਤਕ ਹੋਣ ਲਈ ਪਹੁੰਚਦੀ, ਸੇਵਾ ਕਰਦੀ ਹੈ।
ਆਨੰਦ ਆ ਰਿਹਾ ਜੀ, ਬਹੁਤ।
ਸੋ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਸੰਗਤਾਂ ਚੁਪਹਿਰਾ ਜਪ ਸਮਾਗਮ ਵਿੱਚ ਹਾਜ਼ਰੀ ਭਰਨ ਲਈ ਪਹੁੰਚੀਆਂ ਹੋਈਆਂ ਨੇ ਔਰ ਵੱਡਾ ਇਕੱਠ ਜੇ ਕਹਿ ਦਈਏ ਤਾਂ ਦੇਖਣ ਨੂੰ ਮਿਲਦਾ ਹੈ। ਔਰ ਹਰ ਐਤਵਾਰ ਨੂੰ Hak Sach ਦੀ ਟੀਮ ਤੁਹਾਨੂੰ ਇਸੇ ਤਰ੍ਹਾਂ ਹੀ ਚੁਪਹਿਰਾ ਜਪ ਸਮਾਗਮ ਦੀਆਂ ਤਸਵੀਰਾਂ ਸਾਂਝੀਆਂ ਕਰਦੀਆਂ ਨੇ, ਕਰਦੇ ਰਹਿੰਦੇ ਆ। ਔਰ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਬੜੀ ਸ਼ਰਧਾ, ਪਿਆਰ, ਸਤਿਕਾਰ ਦੇ ਨਾਲ ਇੱਥੇ ਪਹੁੰਚਦੀਆਂ। ਗੁਰਦੁਆਰਾ ਸ਼ਹੀਦਗੰਜ ਸਾਹਿਬ ਦੀਆਂ ਤਸਵੀਰਾਂ ਨੇ। ਇਹ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਸੰਗਤ ਨਤਮਸਤਕ ਹੋਣ ਲਈ ਪਹੁੰਚੀ ਹੈ ਔਰ ਹਰ ਐਤਵਾਰ ਨੂੰ ਇਸੇ ਤਰ੍ਹਾਂ ਹੀ ਸੰਗਤ ਸੇਵਾ ਕਰਦੀ ਹੈ। ਵੱਡੀ ਗਿਣਤੀ ਵਿੱਚ ਨੌਜਵਾਨ ਵੀਰ ਸੇਵਾ ਕਰਦੇ ਨੇ, ਸੰਗਤਾਂ ਸੇਵਾ ਕਰਦੀਆਂ ਨੇ। ਧੰਨ ਧੰਨ ਬਾਬਾ ਦੀਪ ਸਿੰਘ ਦਰ ਤੇ ਆ ਕੇ ਔਰ ਦਰਸ਼ਨ ਕਰਵਾ ਰਹੇ ਤੁਹਾਨੂੰ ਦਰਸ਼ਨ ਦੇ ਵੱਡਾ ਇਕੱਠ ਜਿਹੜਾ ਕਿ ਹਰ ਐਤਵਾਰ ਨੂੰ ਦੇਖਣ ਨੂੰ ਮਿਲਦਾ ਹੈ ਔਰ ਸੰਗਤ ਵੱਡੀ ਗਿਣਤੀ ਵਿੱਚ ਇੱਥੇ ਪਹੁੰਚਦੀ ਹੈ। ਧੰਨ ਧੰਨ ਬਾਬਾ ਦੀਪ ਸਿੰਘ ਦਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ, ਜਿੱਥੇ ਕਿ ਤੁਸੀਂ ਦੇਖੋ ਗਰਮੀ ਦੇ ਵਿੱਚ ਵੀ ਧੁੱਪ ਬਹੁਤ ਨਿਕਲੀ ਹੋਈ ਹੈ ਔਰ ਸੰਗਤ ਤੁਹਾਨੂੰ ਚੁਪਹਿਰਾ ਜਪ ਤਪ ਸਮਾਗਮ ਕਰਦੀ ਨਜ਼ਰ ਆਊਗੀ, ਬਾਣੀ ਪੜ੍ਹਦੀ ਨਜ਼ਰ ਆਊਗੀ। ਸੋ ਦੂਰੋਂ ਦੂਰੋਂ ਇਹ ਸੰਗਤਾਂ ਪਹੁੰਚੀਆਂ ਨੇ ਹਾਜ਼ਰੀ ਭਰਨ ਦੇ ਲਈ, ਗੁਰੂ ਸਾਹਿਬ ਤੋਂ ਖੁਸ਼ੀਆਂ ਪ੍ਰਾਪਤ ਕਰਨ ਦੇ ਲਈ ਧੰਨ ਧੰਨ ਬਾਬਾ ਦੀਪ ਸਿੰਘ ਦਰ ਤੇ। ਔਰ ਇਸ ਰਸਤੇ ਰਾਹੀਂ ਹੀ ਹਰ ਐਤਵਾਰ ਨੂੰ ਸੰਗਤ ਆਉਂਦੀ ਹੈ ਔਰ ਵੱਡਾ ਇਕੱਠ ਜਿਹੜਾ ਕਿ ਦੇਖਣ ਨੂੰ ਮਿਲਦਾ ਹੈ। ਔਰ ਜਿੱਥੇ ਤੱਕ ਸੰਗਤ ਤੁਹਾਡੀ ਨਿਗਾਹ ਜਾਏਗੀ, ਤੁਹਾਨੂੰ ਸੰਗਤ ਹੀ ਸੰਗਤ ਨਜ਼ਰ ਆਊਗੀ। ਤਕਰੀਬਨ ਪੰਜ ਤੋਂ ਸੱਤ ਲੱਖ ਸੰਗਤ ਜਿਹੜੀ ਕਿ ਹਰ ਐਤਵਾਰ ਇੱਥੇ ਆ ਕੇ ਹਾਜ਼ਰੀ ਭਰਦੀ ਹੈ। ਔਰ ਚੁਪਹਿਰਾ ਜਪ ਤਪ ਸਮਾਗਮ ਬਾਰਾਂ ਵਜੇ ਸ਼ੁਰੂ ਹੁੰਦਾ ਹੈ ਔਰ ਸੁਖਮਨੀ ਸਾਹਿਬ ਦੇ ਪਾਠ ਕੀਤੇ ਜਾਂਦੇ ਨੇ ਔਰ ਸੰਗਤ ਤੁਹਾਨੂੰ ਬਾਣੀ ਪੜ੍ਹਦੀ ਹੀ ਨਜ਼ਰ ਆਊਗੀ ਗੁਰੂ ਸਾਹਿਬ ਤੋਂ ਖੁਸ਼ੀਆਂ ਪ੍ਰਾਪਤ ਕਰਨ ਦੇ ਲਈ। ਔਰ ਦੂਰੋਂ ਦੂਰੋਂ ਸੰਗਤਾਂ ਇਹ ਪਹੁੰਚੀਆਂ ਨੇ, ਆ ਕੇ ਬਾਣੀ ਪੜ੍ਹਦੀਆਂ ਨੇ, ਸੇਵਾ ਕਰਦੀਆਂ ਨੇ, ਗੁਰੂ ਸਾਹਿਬ ਤੋਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ। ਸੋ ਤਸਵੀਰਾਂ ਤੁਹਾਨੂੰ ਸਾਂਝੇ ਕਰ ਰਹੇ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੀਆਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਸੰਗਤ ਦੂਰੋਂ ਦੂਰੋਂ ਆਈ ਹੈ ਔਰ ਹਾਜ਼ਰੀ ਭਰ ਰਹੀ ਹੈ। ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਚੁਪਹਿਰਾ ਜਪ ਸਮਾਗਮ ਔਰ ਨੌਜਵਾਨ ਗਰਮੀ ਦੇ ਵਿੱਚ ਤੁਹਾਨੂੰ ਪੱਖੀਆਂ ਝੱਲਦੇ ਨਜ਼ਰ ਆਉਣਗੇ ਔਰ ਬੀਬੀਆਂ ਭੈਣਾਂ ਵੱਲੋਂ ਸੇਵਾ ਵੀ ਕੀਤੀ ਜਾ ਰਹੀ ਹੈ, ਨੌਜਵਾਨਾਂ ਵੱਲੋਂ ਸੇਵਾ ਪੱਖੇ ਝੱਲਣ ਦੀ ਕੀਤੀ ਜਾ ਰਹੀ ਹੈ। ਔਰ ਇਸੇ ਤਰ੍ਹਾਂ ਹੀ ਸੰਗਤ ਸੇਵਾ ਕਰਦੀ ਹੈ, ਬਾਣੀ ਪੜ੍ਹਦੀ ਹੈ, ਧੰਨ ਧੰਨ ਬਾਬਾ ਦੀਪ ਸਿੰਘ ਦਰ ਤੇ ਆ ਕੇ ਖੁਸ਼ੀਆਂ ਪ੍ਰਾਪਤ ਕਰਦੀ ਹੈ। ਸੋ ਵੱਡੀ ਗਿਣਤੀ ਵਿੱਚ ਸੰਗਤ ਪਹੁੰਚਦੀ ਹੈ ਔਰ ਜਿੱਥੇ ਵੀ ਜਿਸ ਨੂੰ ਜਗ੍ਹਾ ਮਿਲਦੀ, ਉੱਥੇ ਬੈਠ ਕੇ ਹੀ ਸਾਰਾ ਜਪ ਸਮਾਗਮ ਵਿੱਚ ਹਾਜ਼ਰੀ ਭਰੀ ਜਾਂਦੀ ਹੈ। ਸੋ ਧੁੱਪ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਸੜਕ ਦੇ ਕਿਨਾਰੇ ਬੈਠ ਕੇ ਕੁਝ ਨੌਜਵਾਨ ਬਾਣੀ ਪੜ੍ਹ ਰਹੇ ਹਨ ਔਰ ਉਸ ਰੰਗ ਦੇ ਵਿੱਚ ਰੰਜੇ ਰੰਗੇ ਹੋਏ ਹਨ, ਜਿਸ ਰੰਗ ਦੇ ਵਿੱਚ ਰੱਬ ਨੇ ਰੱਖਿਆ ਹੋਇਆ ਹੈ। ਵਾਹਿਗੁਰੂ ਦੀ ਰਜ਼ਾ ਵਿੱਚ ਇਹ ਨੌਜਵਾਨ ਰਹਿਣ ਵਾਲੇ ਨੇ ਔਰ ਦੂਰੋਂ ਦੂਰੋਂ ਸੰਗਤਾਂ ਇਹ ਪਹੁੰਚੀਆਂ ਨੇ। ਧੰਨ ਧੰਨ ਬਾਬਾ ਦੀਪ ਸਿੰਘ। ਵੀਰ ਜੀ, ਕਿੱਥੋਂ ਆਏ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਫਤਿਹ ਜੀ।
ਸ੍ਰੀ ਮੁਕਤਸਰ ਸਾਹਿਬ।
ਆ ਇੰਨਾ ਵੱਡਾ ਇਕੱਠ ਜਿਹੜਾ ਦੇਖ ਕੇ ਕਿਵੇਂ ਲੱਗਦਾ, ਇੱਥੇ ਆ ਕੇ ਕਿਵੇਂ ਦਾ ਮਨ ਨੂੰ ਸ- ਮਹਿਸੂਸ ਜਿਹਾ ਹੁੰਦਾ?
ਇਹ ਸਭ ਕੁਝ ਪਰਮਾਤਮਾ ਦੀ ਦੇਣ ਹੈ ਜੀ।
ਜੀ।
ਸ੍ਰੀ ਗੁਰੂ ਰਾਮਦਾਸ ਜੀ ਦਾ ਸਭ ਕੁਝ ਦਿੱਤਾ ਹੈ।
ਜੀ।
ਬਹੁਤ ਖੁਸ਼ੀ ਹੁੰਦੀ ਹੈ ਜੀ ਸੰਗਤ ਨੂੰ।
ਕੀ ਲੱਗ ਕੀ ਲੱਗਦਾ ਕਿ ਇੰਨਾ ਵੱਡਾ ਇਕੱਠ ਕਿਸੇ ਮੇਲੇ ਤੋਂ ਘੱਟ ਨਹੀਂ, ਜਿਹੜਾ ਕਿ ਹਰ ਐਤਵਾਰ ਨੂੰ ਇੱਥੇ ਲੱਗਦਾ?
ਇਹ ਤਾਂ ਵੇਖੋ ਜੀ, ਦੁਨੀਆ ਦੇ ਅੰਦਰ ਪਰਮਾਤਮਾ ਵਸਦਾ ਹੈ, ਉਹ ਪਰਮਾਤਮਾ ਖਿੱਚ ਕੇ ਉਹਨਾਂ ਨੂੰ ਇੱਥੇ ਲਿਆਉਂਦਾ ਹੈ ਸੰਗਤ ਨੂੰ ਜੀ।
ਹੂੰ ਹੂੰ
ਬਹੁਤ ਚੜ੍ਹਦੀ ਕਲਾ ਜੀ।
ਪਰਿਵਾਰ ਸਮੇਤ ਹੀ ਆਉਂਦੇ ਹੋ? ਬਿਲਕੁਲ। ਬਾਬਾ ਜੀ, ਤੁਸੀਂ ਕਿੱਥੋਂ?
ਬਹੁਤ ਵਧੀਆ, ਮਲੋਟ ਤੋਂ ਜੀ।
ਅੱਛਾ ਜੀ।
ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹਾ ਜੀ।
ਕਿਵੇਂ ਲੱਗਦਾ ਇੰਨਾ ਵੱਡਾ ਇਕੱਠ ਵੇਖ ਕੇ ਤੇ ਇੱਕ ਮੇਲੇ ਦੀ ਤਰ੍ਹਾਂ ਹਰ ਐਤਵਾਰ ਨੂੰ?
ਬਹੁਤ ਬਹੁਤ ਜੀ, ਬਹੁਤ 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 ਆਨੰਦ ਆ ਰਿਹਾ ਜੀ, ਆਨੰਦ ਆ ਰਿਹਾ ਜੀ ਬਹੁਤ ਜੀ।
ਆਨੰਦ ਆਉਂਦਾ ਕਿ ਇਸ ਪੰਜਾਬ ਦੀ ਧਰਤੀ ਤੇ ਵੀ ਐਡਾ ਵੱਡਾ ਜਿਹੜਾ ਮੇਲਾ ਹਰ ਹਫ਼ਤੇ ਲੱਗਦਾ ਹੋਵੇ।
ਲੱਗਦਾ ਜੀ, ਬਿਲਕੁਲ ਬਿਲਕੁਲ, ਬਹੁਤ ਆਨੰਦ ਆ ਰਿਹਾ ਜੀ, ਬਹੁਤ।
ਜੀ, ਬਿਲਕੁਲ।
ਧੰਨ ਧੰਨ ਬਾਬਾ ਦੀਪ ਸਿੰਘ ਦਾ ਜੀ, ਬਹੁਤ ਚੜ੍ਹਦੀ ਕਲਾ ਜੀ।
ਫਿਰ ਤੁਸੀਂ ਸਵੇਰੇ ਚੱਲਦੇ ਹੋ, ਕਿੰਨੇ ਵਜੇ ਚੱਲਦੇ ਹੋ?
ਤੇ ਚਾਰ ਚਾਲੀ ਤੇ ਚੱਲੇ ਜੀ, ਸਵੇਰ ਚਾਰ ਚਾਲੀ ਤੇ, ਸਵਾ ਅੱਠ ਵਜੇ ਇੱਥੇ ਪਹੁੰਚ ਗਏ।
ਅੱਛਾ ਜੀ। ਤੇ ਫਿਰ ਕਿੰਨੇ ਵਜੇ ਪਹੁੰਚਦੇ ਉੱਥੇ? ਬਿਲਕੁਲ।
ਹਾਂਜੀ ਹਾਂਜੀ, ਹੁਣ ਵਾਪਸੀ ਜਾਵਾਂਗੇ ਪ੍ਰਸ਼ਾਦਾ ਛਕ ਕੇ।
ਫਿਰ ਇੱਥੋਂ ਸਮਾਪਤੀ ਵਾਪਸੀ ਹੋ ਜਾਂਦੀ ਆ? ਹਰ ਐਤਵਾਰ ਨੂੰ ਇਸੇ ਤਰ੍ਹਾਂ ਹੀ?
ਹਾਂਜੀ ਹਾਂਜੀ, ਬੜੀ ਕਿਰਪਾ ਬਾਪੂ ਦੀ ਜੀ, ਬਹੁਤ ਕਿਰਪਾ।
ਇੱਥੋਂ ਹੀ ਮਿਲਿਆ ਫਿਰ ਸਭ ਕੁਝ?
ਸਭ ਕੁਛ ਹੈ ਸਰ ਜੀ, ਚੜ੍ਹਦੀ।
ਬਿਲਕੁਲ। ਸੋ ਬਾਬਾ ਦੀਪ ਸਿੰਘ ਦਾ ਸ਼ੁਕਰਾਨਾ। ਸੰਗਤਾਂ ਬੜੀ ਦੂਰੋਂ ਦੂਰੋਂ ਇੱਥੇ ਆ ਕੇ ਹਾਜ਼ਰੀ ਭਰਦੀਆਂ ਨੇ, ਗੁਰੂ ਸਾਹਿਬ ਤੋਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ ਔਰ ਵੱਡਾ ਜਿਹੜਾ ਇਕੱਠ ਹੈ ਉਹ ਸੰਗਤ ਦਾ ਵੇਖਣ ਨੂੰ ਮਿਲਦਾ ਹੈ ਔਰ ਬਾਬਾ ਦੀਪ ਸਿੰਘ ਦਾ ਸ਼ੁਕਰਾਨਾ ਕੀਤਾ ਜਾਂਦਾ ਹੈ, ਕਿਉਂਕਿ ਹਰ ਇੱਕ ਦੀ ਜ਼ੁਬਾਨ ਤੇ ਇੱਕੋ ਹੀ ਹੈ ਕਿ ਮੈਂ ਹਰ ਐਤਵਾਰ ਨੂੰ ਇੱਥੇ ਆਉਣਾ ਤੇ ਮੈਨੂੰ ਜੋ ਵੀ ਮਿਲਿਆ ਹੈ ਇਸ ਦਰ ਤੋਂ ਮਿਲਿਆ। ਸੋ ਬੜੀ ਹੀ ਵਿਸ਼ਵਾਸ ਦੀ ਗੱਲ ਹੈ, ਸ਼ਰਧਾ ਦੀ ਗੱਲ ਹੈ, ਸੰਗਤ ਵਿਸ਼ਵਾਸ ਸ਼ਰਧਾ ਨਾਲ ਇੰਨੀ ਦੂਰ ਆ ਕੇ ਇੱਥੇ ਆ ਕੇ ਹਾਜ਼ਰੀ ਭਰਦੀ ਹੈ। ਸੋ ਬਜ਼ੁਰਗ ਪਹੁੰਚਦੇ ਨੇ, ਬਜ਼ੁਰਗਾਂ ਨਾਲ ਵੀ ਗੱਲਬਾਤ। ਬਾਬਾ ਜੀ, ਕਿੱਥੋਂ ਆਏ ਹੋ?
ਮਜੀਠਾ ਰੋਡ, ਗੋਪਾਲ ਨਗਰ।
ਅੱਛਾ। ਜਦੋਂ
ਮਜੀਠਾ ਰੋਡ, ਸ਼ਾਸਤਰੀ ਨਗਰ, ਗੋਪਾਲ ਨਗਰ।
ਜਦੋਂ ਇੱਥੋਂ ਦੇ ਹਰ ਐਤਵਾਰ ਨੂੰ ਆਉਂਦੇ ਹੋ ਤਾਂ ਇੰਨੀ ਜ਼ਿਆਦਾ ਸੰਗਤ ਵੇਖਦੇ ਹੋ, ਕਿਵੇਂ ਦਾ ਮਨ ਨੂੰ ਮਹਿਸੂਸ ਹੈ, ਖੁਸ਼ੀਆਂ ਕਿਵੇਂ, ਇੰਨੀ ਸੰਗਤ ਵੇਖਦੇ ਹੋ, ਕਿੰਨੀ ਕੁ ਖੁਸ਼ੀ ਹੁੰਦੀ ਹੈ ਮਨ ਨੂੰ?
ਹੈਂ? ਬੜੀ ਸੰਗਤ, ਵਾਹਿਗੁਰੂ ਦੀ ਕਿਰਪਾ ਆ ਬਾਬੇ ਦੇ ਘਰ।
ਹੂੰ
ਬਹੁਤ ਸੰਗਤ ਆਉਂਦੀ ਆ ਬਾਬੇ ਦੇ ਘਰ, ਬਹੁਤ ਕਿਰਪਾ ਆ। ਸਭ ਦੇ ਦੁੱਖ ਦੂਰ ਕਰਦਾ ਬਾਬਾ ਦੀਪ ਸਿੰਘ ਜੀ, ਸਭਨਾਂ ਦੇ ਦੁੱਖ ਦੂਰ ਕਰਦਾ।
ਹੂੰ ਬਿਲਕੁਲ ਜੀ।
ਸਰਬੱਤ ਦਾ ਭਲਾ।
ਸੋ ਸਭਨਾਂ ਦੇ ਜਿਹੜੇ ਕਿ ਦੁੱਖ ਦੂਰ ਹੁੰਦੇ ਨੇ, ਬਜ਼ੁਰਗ ਪਹੁੰਚਦੇ ਨੇ, ਨੌਜਵਾਨ ਪਹੁੰਚਦੇ ਨੇ, ਬੀਬੀਆਂ ਭੈਣਾਂ ਪਹੁੰਚਦੀਆਂ। ਸੋ ਹਰ ਐਤਵਾਰ ਸ਼ਰਧਾ ਭਾਵਨਾ ਦੇ ਨਾਲ ਸੰਗਤ ਇੱਥੇ ਆ ਕੇ ਹਾਜ਼ਰੀ ਭਰਦੀ ਹੈ। ਸੋ।